ਫਰੀਦਕੋਟ ਲੋਕ ਸਭਾ ਸੀਟ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰਜੀਤ ਕੌਰ ਨੇ ਆਪਣੀ ਨਾਮਜ਼ਦਗੀ ਭਰ ਦਿੱਤੀ ਹੈ। ਇਸ ਮੌਕੇ ਪ੍ਰਤਾਪ ਸਿੰਘ ਬਾਜਵਾ ਸਣੇ ਕਈ ਸੀਨੀਅਰ ਲੀਡਰ ਮੌਜੂਦ ਰਹੇ। ਇਸ ਦੌਰਾਨ ਕਾਂਗਰਸ ਨੇ ਮੋਦੀ ਸਰਕਾਰ ਅਤੇ ਮਾਨ ਸਰਕਾਰ ਨੂੰ ਜੰਮ ਕੇ ਕੋਸਿਆ।
ਔਰ ਸਾਡੀ ਪੂਰੀ ਤਿਆਰੀ ਹੈ ਔਰ ਲੋਕ ਸਭਾ ਹਲਕੇ 'ਚ ਅਸੀਂ ਪਿੰਡ ਪਿੰਡ ਜਾ ਕੇ ਅਪੀਲ ਬੇਨਤੀ ਕਰ ਰਹੇ ਹਾਂ। ਔਰ ਮੈਂ ਫਰੀਦਕੋਟ ਦੀ ਬੇਟੀ ਹੋਣ ਦੇ ਨਾਤੇ ਔਰ ਮੋਗੇ ਦੀ ਨੂੰਹ ਹੋਣ ਦੇ ਨਾਤੇ ਮੈਂ ਸਾਰੇ ਵੋਟਰਾਂ ਨੂੰ ਅਪੀਲ ਕਰਦੀ ਹਾਂ ਕਿ ਮੇਰਾ ਸਾਥ ਦਿਓ, ਮੈਨੂੰ ਆਸ਼ੀਰਵਾਦ ਦਿਓ। ਇਸ ਤਰ੍ਹਾਂ ਹੀ ਮੈਂ ਆਪਣੀ ਲੋਕ ਸਭਾ ਹਲਕੇ ਦੀ ਸੇਵਾ ਕਰਨੀ ਚਾਹੁੰਦੀ ਹਾਂ ਔਰ ਮੈਂ ਕਰੂੰਗੀ।
ਜਿਸ ਕਿਸਮ ਦੀ ਰਿਪੋਰਟਸ ਸਾਰੇ ਹਿੰਦੁਸਤਾਨ 'ਚ ਆ ਰਹੀਆਂ ਨੇ, ਹਰ ਰਾਊਂਡ ਦੇ ਨਾਲ, ਹਰ ਫੇਜ਼ ਦੇ ਨਾਲ ਇਲੈਕਸ਼ਨ ਦੇ ਇੰਡੀਆ ਅਲਾਇੰਸ ਜਿਹੜੀ ਹੈ ਉਹ ਮਜ਼ਬੂਤ ਹੁੰਦੀ ਨਜ਼ਰ ਆ ਰਹੀ ਹੈ ਤੇ NDA alliance led by BJP ਦਿਨੋਂ ਦਿਨ ਕਮਜ਼ੋਰ ਹੁੰਦੀ ਨਜ਼ਰ ਆ ਰਹੀ ਹੈ। ਤੋ ਇਸ ਗੱਲ ਕਾਰਨ ਮੈਂ ਸਮਝਦਾ ਦੇਸ਼ ਵਾਸਤੇ ਤੇ ਲੋਕਾਂ ਵਾਸਤੇ ਕੋਈ ਚੰਗੇ ਸੰਕੇਤ ਨੇ। ਐਂਡ ਮੈਂ ਸਮਝਦਾ ਪਰਮਾਤਮਾ ਦੀ ਮਿਹਰ ਹੋ ਗਈ ਕਿ ਜਦੋਂ ਸਾਨੂੰ ਇਹ ਲੱਗਦਾ ਸੀ ਕਿ ਲਾਸਟ ਫੇਜ਼ ਦੇ ਵਿੱਚ ਜਿਹੜਾ Punjab ਹੈ, ਇਹਨਾਂ ਜਾਣਬੁੱਝ ਕੇ ਰੱਖਿਆ। ਸਾਡੀ ਸੋਚ ਇਹ ਸੀ ਕਿ ਆਲਮੋਸਟ ਤੀਜੇ ਹਫਤੇ ਮਈ ਦੇ ਵਿੱਚੋਂ ਬਾਸਮਤੀ ਲੱਗਣੀ ਸ਼ੁਰੂ ਹੁੰਦੀ ਸਾਡੇ ਮਾਝੇ ਦੇ ਵਿੱਚ। ਝੋਨਾ ਤਕਰੀਬਨ ਪਹਿਲੀ ਤੋਂ, ਭਾਵੇਂ ਗਵਰਨਮੈਂਟ ਤੇ 10 ਤਰੀਕ ਤੋਂ ਕਹਿ ਰਹੀ ਹੈ ਜੂਨ ਤੋਂ, ਪਰ ਜਨਰਲੀ ਤੁਹਾਨੂੰ ਪਤਾ ਕਿ ਕਿਸਾਨ ਪਹਿਲੇ ਸ਼ੁਰੂ ਕਰਦੇ। ਜਦੋਂ ਇਹਨਾਂ ਨੇ ਬਕਾਇਦਾ ਤੌਰ ਡੇਟਸ ਦਿੱਤੀਆਂ ਨੇ, ਮੇਰਾ ਖਿਆਲ ਇਹਦੇ ਨਾਲ ਇੱਕ ਪਾਸੇ ਇਹਨਾਂ ਨੂੰ ਪਤਾ ਸੀ ਕਿ ਫੁੱਲ ਫਲੈਜਡ ਝੋਨੇ ਦੀ ਲਗਾਈ ਸ਼ੁਰੂ ਹੋਣੀ ਹੈ, ਉੱਥੇ ਕਿਸਾਨ ਵੀ ਬਿਜ਼ੀ ਹੋ ਜਾਣਾ ਤੇ ਖੇਤ ਮਜ਼ਦੂਰ ਵੀ। ਕਿਤੇ ਨਾ ਕਿਤੇ at the back of the mind ਇਹਨਾਂ ਦਾ ਵਿਚਾਰ ਸੀ ਕਿ ਰੂਰਲ Punjab 'ਚ ਜੇ ਵੋਟ ਘੱਟ ਪੋਲ ਹੋਏਗੀ ਤਾਂ ਉਹ ਬੀਜੇਪੀ ਨੂੰ ਦਾ ਲਾਭ ਹੋਏਗਾ, ਨੰਬਰ 1। ਨੰਬਰ 2, ਹਾਲਾਤ ਇਹ ਨਜ਼ਰ ਆ ਰਹੇ ਨੇ ਕਿ ਆਂਦੇ ਟਾਈਮ ਆਹਿਸਤਾ ਆਹਿਸਤਾ ਮੈਂ ਵੇਖ ਰਿਹਾ, ਜਿੱਥੇ ਜਿੱਥੇ ਮੈਂ ਜਾ ਰਿਹਾ, ਨਰਿੰਦਰ ਮੋਦੀ ਜੀ ਦੇ ਤੇ ਭਾਜਪਾ ਦੇ ਖਿਲਾਫ ਲੋਕਾਂ ਦਾ ਇੱਕ ਬਹੁਤ ਭਾਰੀ ਰੋਹ ਬਣਦਾ ਜਾ ਰਿਹਾ। ਐਂਡ ਸਪੈਸ਼ਲੀ Punjab ਦੇ ਵਿੱਚ ਇਹ ਫੀਲਿੰਗ ਹੈ ਕਿ ਸਰਕਾਰ ਐਂਟੀ Punjab, ਐਂਟੀ ਮਿਨੋਰਿਟੀਜ਼, ਘੱਟ ਗਿਣਤੀਆਂ ਦੇ ਖਿਲਾਫ। ਐਂਡ ਜਿਸ ਤਰ੍ਹਾਂ ਇਹਨਾਂ ਨੇ ਮਨੀਪੁਰ 'ਚ ਇੱਕ ਪਾਰਟਿਕੂਲਰ ਧਰਮ ਦੇ ਲੋਕਾਂ ਨਾਲ ਕੀਤਾ, ਸਾਰੇ ਹਿੰਦੁਸਤਾਨ 'ਚ ਇੱਕ ਪਾਰਟਿਕੂਲਰ ਧਰਮ ਦੇ ਲੋਕਾਂ ਦੇ ਨਾਲ ਇਹਨਾਂ ਦਾ ਵਿਵਹਾਰ ਹੈ। Punjab ਨੂੰ ਡਾਇਰੈਕਟਲੀ ਤੇ ਨਹੀਂ ਬਟ ਇਨਡਾਇਰੈਕਟਲੀ ਇਹ ਨੁਕਸਾਨ ਪਹੁੰਚਾ ਰਹੇ ਨੇ। ਮੇਰਾ ਇਹ ਚਾਰਜ ਹੈ ਕਿ 10 ਸਾਲਾਂ 'ਚ ਇਹਨਾਂ ਨੇ Punjab 'ਚ ਇਕਨੋਮਿਕ ਬਲੋਕੇਡ ਕੀਤੀ ਸਾਡੀ, ਕਿਉਂਕਿ ਸਾਡਾ ਇੱਕੋ ਹੀ ਬਾਰਡਰ ਸੀ ਜਿਸ ਬਾਰਡਰ ਦੇ ਜ਼ਰੀਏ ਸਾਰੇ ਸੈਂਟਰਲ ਏਸ਼ੀਆ, ਟਰਕੀ ਤੱਕ ਸਾਡਾ ਕਾਰੋਬਾਰ ਕਈ ਹਜ਼ਾਰਾਂ ਸਾਲਾਂ ਤੋਂ ਚੱਲਦਾ ਸੀ। ਬਹਾਨਾ ਲਗਾ ਕੇ ਇਹਨਾਂ ਨੇ ਉਹ ਤੁਹਾਡਾ ਬਾਰਡਰ ਬੰਦ ਕਰਕੇ ਰੱਖਿਆ।
ਇਹ ਨਿਰਾ ਇਸ਼ੂ ਪਾਕਿਸਤਾਨ ਦਾ ਨਹੀਂ, ਪਾਕਿਸਤਾਨ ਦਾ ਤੇ ਨਿਰਾ ਬਾਰਡਰ ਹੀ ਹੈ। ਉਹ ਸਾਡਾ ਜਿਹੜਾ ਟ੍ਰੇਡ ਹੈ, ਇਹ ਟਰਕੀ ਤੱਕ ਚੱਲਣਾ ਸੀ। ਪਾਕਿਸਤਾਨ ਤੋਂ ਬਾਅਦ ਅਫਗਾਨਿਸਤਾਨ, ਫਿਰ Iran, Iraq, farmer Soviet Union ਦੇ ਸਾਰੇ ਦੇਸ਼ ਤੇ ਇਸਤਾਂਬੁਲ ਟਰਕੀ ਦੇ ਵਿੱਚ। That is end of Asia and starting of Europe. ਤੋ ਇਹ ਗੱਲ ਇਹ ਹੈ ਕਿ ਸਾਰੀ ਦੁਨੀਆ ਦੇ ਵਿੱਚ ਉਹੀ ਸੂਬੇ ਤੇ ਉਹ ਸ਼ਹਿਰ ਪ੍ਰਫੁੱਲਤ ਨੇ ਜਿਨ੍ਹਾਂ ਦੇ ਵਿੱਚ ਆਪਣੇ ਪੋਰਟ ਹੈ। ਅੱਜ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਇਕਨੋਮਿਕ ਕੈਪੀਟਲ ਨਿਊਯਾਰਕ, ਹਿੰਦੁਸਤਾਨ ਦਾ ਸਾਰਿਆਂ ਨਾਲੋਂ ਵੱਡਾ ਇਕਨੋਮਿਕ ਕੈਪੀਟਲ ਬੰਬੇ, ਕਿਉਂਕਿ ਉਹਨਾਂ ਕੋਲ ਆਪਣੀਆਂ ਬੰਦਰਗਾਹਾਂ ਨੇ। Punjab ਦੇ ਕੋਲ ਕੋਈ ਸਮੁੰਦਰੀ ਬੰਦਰਗਾਹ ਹੈ ਨਹੀਂ, ਪਰ ਸਾਡੇ ਕੋਲ ਡਰਾਈ ਪੋਰਟ ਸੀ, ਇਹਨਾਂ ਬੰਦ ਕੀਤਾ। 9000 ਕਰੋੜ ਰੁਪਏ ਦਾ ਸਾਡਾ ਜਿਹੜਾ ਪੇਂਡੂ ਸਾਡਾ ਪੈਸਾ ਹੈ ਆਰਡੀਐਫ ਦਾ, ਉਹ ਰੋਕ ਕੇ ਰੱਖਿਆ। ਰੂਰਲ ਜਿਹੜੀ ਸਾਡੀ ਹੈਲਥ ਦਾ, ਕਿਉਂਕਿ ਇਹਨਾਂ ਨੇ ਆਪ ਵਾਲਿਆਂ ਨੇ ਬਹਾਨਾ ਵੀ ਦੇ ਦਿੱਤਾ ਉਹਨਾਂ ਨੂੰ, ਇਹਨਾਂ ਨੇ ਆਮ ਆਦਮੀ ਕਲੀਨਿਕਸ ਖੋਲ੍ਹ ਲਈ ਹੈ। ਉਹਨਾਂ ਨੇ ਜਿਹੜਾ ਸੈਂਟਰ ਤੋਂ ਹਸਪੀਟਲ ਸਾਰਿਆਂ ਨੂੰ ਪੈਸਾ ਦਿੰਦੇ ਸੀ, ਉਹ ਰੋਕ ਲਿਆ। ਪਿਛਲੀ ਵਾਰ ਨਾਲੋਂ ਤਕਰੀਬਨ 12, ਇਹਦੇ ਵਿੱਚ 12,000 ਕਰੋੜ ਦੀਆਂ ਸੈਂਟਰ ਦੀਆਂ ਸਕੀਮਸ ਜਿਹੜੀਆਂ, ਉਹ 'ਚੋਂ ਨਿਰੀਆਂ Punjab 'ਚ 6000 ਕਰੋੜ ਦੀਆਂ ਇੰਪਲੀਮੈਂਟ ਹੋਈਆਂ ਨੇ। 50% ਸੈਂਟਰਲ ਸਕੀਮਸ ਇੰਪਲੀਮੈਂਟ ਹੀ ਨਹੀਂ ਹੋਈਆਂ, ਕਿਉਂਕਿ ਗਵਰਨਮੈਂਟ ਆਫ Punjab ਕੋਲ ਪੈਸੇ ਨਹੀਂ ਸੀ, ਆਪਣੇ ਹਿੱਸੇ ਦੇ ਪੈਸੇ ਨਹੀਂ ਪਾ ਸਕੇ, ਉਹਦਾ Punjab ਨੂੰ ਵੀ ਨੁਕਸਾਨ ਹੋਇਆ। ਤੋ ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਸਾਡੇ ਕਿਸਾਨਾਂ ਨਾਲ ਜੋ ਦੁਰਵਿਵਹਾਰ ਕੀਤਾ ਜਾ ਰਿਹਾ। ਵੇਖੋ, Punjab ਦੀ ਪਹਿਚਾਣ ਕੀ? ਜੈ ਜਵਾਨ ਤੇ ਜੈ ਕਿਸਾਨ। ਹਰ ਪੰਜਾਬੀ ਅੱਜ ਤੋਂ 10, 15, 20 ਸਾਲ ਦੇ ਪਿੱਛੇ ਆਪਾਂ ਵੇਖੀਏ, 70% Punjab ਦੇ ਹਰ ਘਰ ਚੋਂ ਇੱਕ ਜੀ ਆਰਮੀ ਜਾਂਦਾ ਸੀ, ਜਾਂ ਏਅਰ ਫੋਰਸ ਜਾਂਦਾ ਹੈ, ਨੇਵੀ ਜਾਂਦਾ। 18 ਸਾਲ ਤੋਂ 36 ਸਾਲ ਤੱਕ ਪੰਜਾਬੀਆਂ ਦੇ ਮਜ਼ਬੂਤ ਮੋਢੇ ਬੰਦੂਕਾਂ ਚੁੱਕਦੇ ਸੀ ਦੇਸ਼ ਵਾਸਤੇ, ਉਹਦੀ ਸੁਰੱਖਿਆ ਵਾਸਤੇ, ਤੇ ਜਦੋਂ ਰਿਟਾਇਰ ਹੋ ਕੇ ਆਉਂਦੇ ਸੀ, ਉਦੋਂ ਉਸੇ ਤੇ ਹੀ ਹਲ ਰੱਖ ਕੇ ਕਿਸਾਨੀ ਦਾ ਕੰਮ ਕਰਦੇ ਸੀ, ਪੈਦਾਵਾਰ ਵਧਾਉਂਦੇ ਸੀ ਤੇ ਨਾਲ ਸਾਰਾ ਦੇਸ਼ ਦਾ ਪੇਟ ਪਾਲਦੇ ਸੀ। ਕਿਸਾਨਾਂ ਨੂੰ ਹੱਕ ਨਾ ਦੇਣਾ ਤੇ ਆਰਮੀ ਦੀ ਭਰਤੀ ਟੋਟਲੀ ਬੰਦ ਕਰਕੇ ਅਗਨੀਵੀਰ ਦੀ ਸਕੀਮ ਲੈ ਕੇ ਆਣੀ, so this shows anti Punjab ਤੇ ਘੱਟ ਗਿਣਤੀਆਂ ਦਾ ਮਾਈਂਡ ਸੈਟ ਆਫ। ਸੋ ਇਹ ਹੁਣ ਅਗਲੇ ਪਾਸੇ ਮੈਂ ਆਉਣ ਲੱਗਾ। ਜੇ ਮੋਦੀ ਨੂੰ ਨਹੀਂ ਲੋਕਾਂ ਨੇ ਵੋਟ ਪਾਣੀ Punjab, ਤੇ ਤਿੰਨ ਵਿਕਲਪ ਨੇ, ਇੱਕ ਕਾਂਗਰਸ, ਇੱਕ ਆਪ ਤੇ ਇੱਕ ਅਕਾਲੀ ਦਲ। ਅਕਾਲੀ ਦਲ ਦਾ ਬਰਗਾੜੀ ਤੇ ਬਹਿਬਲ ਕਲਾਂ ਦਾ role, 10 years of misrule of Mr. Badal, ਉਸ ਤੋਂ ਬਾਅਦ ਫਿਰ ਜਿਹੜੇ ਕਾਲੇ ਕਾਨੂੰਨ ਬਣੇ ਨੇ, ਉਹਦੇ ਸਰਦਾਰਨੀ ਹਰਸਿਮਰਤ ਕੌਰ ਜੀ ਦਾ ਸ਼ਾਮਲ ਹੋਣਾ ਉਹਨਾਂ ਦੀ ਸਰਕਾਰ ਦੇ ਵਿੱਚ, ਉਸ ਤੋਂ ਬਾਅਦ ਉਹਦੀ ਵਕਾਲਤ ਕਰਨੀ ਬਿੱਲਾਂ ਦੀ, ਫਿਰ ਸੁਖਬੀਰ ਸਿੰਘ ਕੋਲੋਂ ਵਕਾਲਤ ਕਰਵਾਉਣੀ, ਫਿਰ ਅਲਟੀਮੇਟਲੀ ਜਦੋਂ ਵੇਖਿਆ ਕਿ ਕਿਸਾਨਾਂ ਦਾ ਜਿਹੜਾ ਇਹ ਮਸਲਾ ਹੱਲ ਨਹੀਂ ਹੋ ਰਿਹਾ, ਤਾਂ ਫਿਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਵਕਾਲਤ ਕੀਤੀ ਤੇ ਜੋ ਅਲਟੀਮੇਟਲੀ ਭਾਰਤੀ ਕਿਸਾਨ ਯੂਨੀਅਨ ਨੇ ਬਾਦਲ ਸਾਹਿਬ ਦੇ ਘਰ ਦੇ ਬਾਹਰ ਡੇਰਾ ਲਾ ਕੇ ਝੰਡਾ ਗੱਡਤਾ, ਉਦੋਂ ਬਾਦਲ ਸਾਹਿਬ ਨੂੰ ਸਮਝ ਆਈ ਕਿ ਹੁਣ ਤੇ ਬਿਲਕੁਲ ਹੀ ਸਾਡੀ ਪਾਰਟੀ ਮੁੱਕ ਜਾਏਗੀ ਤੇ ਹੁਣ ਕੋਈ ਚਾਰਾ ਨਹੀਂ, ਹਰਸਿਮਰਤ ਕੌਰ ਜੀ ਨੂੰ ਬਾਹਰ ਕੱਢਣਾ ਪਏਗਾ। ਕੈਬਨਿਟ ਚੋਂ ਬਾਹਰ ਕੱਢਿਆ ਉਹਨਾਂ ਨੂੰ। ਸੋ ਕਹਿਣ ਦਾ ਮੇਰਾ ਮਕਸਦ ਸੀ ਕਿ ਇਹਦੇ ਵਿੱਚ ਵਿਕਲਪ ਹੁਣ ਕਾਂਗਰਸ ਹੈ ਜਾਂ ਆਪ ਹੈ। ਹੁਣ ਮੇਰੀ ਅਗਲੀ ਗੱਲ ਥੋੜੀ ਜਿਹੀ ਕਾਈਂਡਲੀ ਇੱਧਰ ਮੇਰੇ ਵੱਲ ਧਿਆਨ। ਇੰਡੀਆ ਅਲਾਇੰਸ ਦਾ ਚੇਅਰਪਰਸਨ ਕੌਣ ਹੈ? ਕਾਂਗਰਸ। ਆਮ ਆਦਮੀ ਪਾਰਟੀ ਦੀ ਮੈਂਬਰ। ਬਦਲ ਅਸੀਂ ਹੋ ਸਕਦੇ ਹਾਂ ਕਿਉਂਕਿ ਅਸੀਂ 350 ਸੀਟ ਲੜ ਰਹੇ, ਆਪ 20 ਸੀਟਾਂ ਲੜ ਰਹੀ ਸਾਰੇ ਹਿੰਦੁਸਤਾਨ, ਜਿਹਦੇ ਚੋਂ 13 Punjab 'ਚ ਨੇ, ਇੱਕ ਹਰਿਆਣੇ 'ਚ, 4 ਦਿੱਲੀ 'ਚ ਨੇ ਤੇ 2 ਗੁਜਰਾਤ। 75 ਸਾਲਾਂ 'ਚੋਂ 55 ਸਾਲ ਕਾਂਗਰਸ ਦਾ ਰਾਜ ਸੈਂਟਰ 'ਚ। So we are the biggest party. And ਇਹ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੋ ਪਟਨੇ ਦੀ ਇੱਕ ਵੱਡੀ ਰੈਲੀ ਹੋਈ ਹੈ, ਉਦੋਂ ਕੇਜਰੀਵਾਲ ਸਾਹਿਬ ਨੇ, ਮਮਤਾ ਬੈਨਰਜੀ ਨੇ, ਊਧਵ ਠਾਕਰੇ ਜੀ ਨੇ ਇਹ ਪ੍ਰਪੋਜ਼ਲ ਲਿਆਂਦੀ ਸੀ ਕਿ ਜੇ ਇੰਡੀਆ ਬਲਾਕ ਨੂੰ ਮੈਜੋਰਟੀ ਮਿਲੇਗੀ ਤਾਂ ਕਾਂਗਰਸ ਦਾ ਪ੍ਰਧਾਨ ਮੰਤਰੀ ਹੋਊ। ਸੋ ਮੇਰੀ ਅਪੀਲ Punjab ਦੇ ਵੋਟਰਸ ਨੂੰ ਹੈ ਕਿ ਜੇ ਕਾਂਗਰਸ ਦਾ ਪ੍ਰਧਾਨ ਮੰਤਰੀ ਹੀ ਕੇਜਰੀਵਾਲ ਸਾਹਿਬ ਬਣਾਉਣਾ ਚਾਹੁੰਦੇ ਨੇ ਤੇ ਕਿਰਪਾ ਕਰਕੇ ਉਹਨਾਂ ਦਾ ਜਿਹੜੀ ਇੱਕ ਅਪੀਲ ਹੈ ਉਹਨੂੰ ਮੰਨੋ ਤੇ ਵੋਟ ਸਿੱਧੇ ਤੌਰ ਕਾਂਗਰਸ ਦੇ ਕੈਂਡੀਡੇਟ ਨੂੰ ਪਾਓ, ਆਪ ਨੂੰ ਦੇ ਦਿਓ। ਜਾਣਾ ਤੇ ਅਲਟੀਮੇਟਲੀ ਵਾਇਆ ਹੋ ਕੇ ਇਹਨਾਂ ਨੇ ਵੀ ਇੰਡੀਆ ਬਲਾਕ ਸੀ, ਤੇ ਕਿਉਂ ਨਾ ਆਪਾਂ ਸਿੱਧੇ ਤੌਰ ਇੱਥੇ ਵੋਟ ਪਾਈਏ। ਜਦੋਂ ਸੂਬੇ ਦੀ ਗੱਲ ਆਏਗੀ ਤੇ ਆਪਾਂ ਇਹਨਾਂ ਨਾਲ ਹਿਸਾਬ ਕਿਤਾਬ ਕਰ ਲਾਂਗੇ ਜੋ ਸੂਬੇ ਦੀ ਇਲੈਕਸ਼ਨ ਆਏ। ਇੱਕ ਤੇ ਕੁਝ ਕੇਜਰੀਵਾਲ ਸਾਹਿਬ ਨੂੰ ਹੁਣ ਪਰੋਲ ਮਿਲੀ, ਤੁਸੀਂ ਜ਼ਮਾਨਤ ਕਹਿ ਲਓ, but it's a temporary relief for 15 days. ਜਦੋਂ Punjab ਚ ਆਉਣਗੇ, ਮੈਂ ਕੇਜਰੀਵਾਲ ਸਾਹਿਬ ਨੂੰ ਇਹ ਬੇਨਤੀ ਕਰਾਂਗਾ, ਕਿਰਪਾ ਕਰਕੇ ਤੁਸੀਂ ਇੱਥੇ ਪਹਿਲੇ ਇਹਨਾਂ ਗੱਲਾਂ ਦੀ ਕਲੈਰੀਫਿਕੇਸ਼ਨ ਦੇ ਕੇ, ਜਦੋਂ ਕੇਜਰੀਵਾਲ ਸਾਹਿਬ ਸਰਕਾਰ ਬਣਨ ਤੋਂ ਪਹਿਲੇ ਤੁਸੀਂ ਇੱਕ ਹੱਥ ਆਪਣੇ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜੇ ਆਈਪੀਐਸ ਅਫਸਰ ਨੇ, ਜਿਨ੍ਹਾਂ ਦੀ 13 ਸਾਲਾਂ ਜੇ ਨੌਕਰੀ ਰਹਿੰਦੀ ਸੀ, ਆਈਜੀ ਦੀ ਉਹਨਾਂ ਕੋਲ ਉਦੋਂ ਰੈਂਕ ਹੈ ਸੀ, ਤੁਸੀਂ ਉਹਨਾਂ ਨੂੰ ਪੋਸਟਰ ਬॉय ਬਣਾਇਆ ਆਪਣੀ ਪਾਰਟੀ ਦਾ ਸਾਰੇ ਹਿੰਦੁਸਤਾਨ ਤੇ ਸਮੁੱਚੇ Punjab. ਖੱਬੇ ਹੱਥ ਤੁਹਾਡੇ ਸਾਹਿਬ ਭਗਵੰਤ ਸਿੰਘ ਮਾਨ, ਭਗਵੰਤ ਸੌਰੀ ਸਿੰਘ ਤੇ ਆਈ ਦੀ ਹੈ, ਮਾਨ ਸਾਹਿਬ ਖੜੇ ਸੀ, Bhagwant Mann ਜੀ। ਤੁਸੀਂ ਇੱਕ ਪਹਿਲਾ Punjab ਦੇ ਲੋਕਾਂ ਨਾਲ ਕਿ ਜਿਹੜਾ ਕੁੰਵਰ ਵਿਜੇ ਪ੍ਰਤਾਪ ਇਹ ਨੌਕਰੀ ਛੱਡ ਰਿਹਾ ਮੇਰੇ ਘਰ, ਅਸੀਂ ਇਹਨੂੰ ਅਹਿਮ ਭੂਮਿਕਾ ਦੇ ਦੇ, ਇਹਨੂੰ ਪ੍ਰੋਮਿਸ ਕੀਤਾ ਗਿਆ ਸੀ ਤੈਨੂੰ ਅਸੀਂ ਹੋਮ ਮਿਨਿਸਟਰ ਬਣਾਵਾਂਗੇ, ਹੋਮ ਦਾ ਮਹਿਕਮਾ ਦਾਂਗੇ।
ਤੇ ਲੋਕਾਂ ਨੂੰ ਇਹ ਗੱਲ ਕਹੀ ਸੀ ਤੁਹਾਡੇ ਸਾਰੇ ਸੋਸ਼ਲ ਮੀਡੀਆ ਕਿ ਜਿੱਦਣ ਕੋਈ ਇਮਾਨਦਾਰ ਸਰਕਾਰ ਤੇ ਇਮਾਨਦਾਰ ਮੁੱਖ ਮੰਤਰੀ ਆ ਗਿਆ, ਇੱਕ ਦਿਨ ਦੇ ਵਿੱਚ ਜਿਹੜੀ ਸਿੱਟ ਦੇ ਚੇਅਰਮੈਨ ਕੁੰਵਰ ਵਿਜੇ ਪ੍ਰਤਾਪ ਸਿੰਘ, ਸਾਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ, ਮੇਰੀ ਸਿੱਟ ਦੀ ਰਿਪੋਰਟ ਦੀ ਇੰਪਲੀਮੈਂਟੇਸ਼ਨ ਕਰਕੇ ਬਰਗਾੜੀ ਤੇ ਬਹਿਬਲ ਕਲਾਂ ਜਿਹੜੇ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਤੇ ਲੋਕ ਐਡੇ ਵੱਡੇ ਬੰਜਰ ਗੁਨਾਹ ਵਿੱਚ ਜਿਹੜੇ ਸ਼ਾਮਲ ਨੇ, ਉਹਨਾਂ ਨੂੰ ਅਸੀਂ ਕਟਹਿਰੇ ਦੇ ਪਿੱਛੇ ਲੈ ਕੇ ਜਾਵਾਂਗੇ। ਇਹ ਵਾਅਦਾ ਸੀ ਕਿ we need just 24 hours. It's been more than 2.5 years. ਅੱਜ 2.25 ਸਾਲ ਤੋਂ ਵੱਧ ਦੀ ਸਰਕਾਰ ਹੋ ਗਈ। ਮੈਨੂੰ ਪਤਾ ਕਈ ਦਫਾ ਕੁੰਵਰ ਵਿਜੇ ਪ੍ਰਤਾਪ ਦੀ ਮੈਂ as a leader of the opposition support ਕੀਤੀ। ਸੰਧਵਾਂ ਸਾਹਿਬ, ਸੰਧਵਾਂ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ਾਰੀ ਤੁਸੀਂ ਵੀ ਸਹੁੰਆਂ ਖਾਧੀ ਸੀ। ਇਹਨੂੰ ਘੱਟ ਤੋਂ ਘੱਟ 5-7 ਮਿੰਟ ਗੱਲ ਕਰਨ ਦਾ ਮੌਕਾ ਤੇ ਦੇ ਦਿਓ ਬਰਗਾੜੀ ਬਹਿਬਲ ਕਲਾਂ। ਅਜੇ ਤੱਕ 2.25 ਸਾਲਾਂ 'ਚ ਇੱਕ ਟਾਈਮ ਉਹਨੂੰ ਕੁੰਵਰ ਵਿਜੇ ਪ੍ਰਤਾਪ ਨੂੰ ਆਪਣੀ ਗੱਲ ਰੱਖਣ ਦਾ ਨਹੀਂ ਦਿੱਤਾ। ਨੰਬਰ 2, ਇਹਨਾਂ ਨੇ ਵਾਅਦਾ ਕੀਤਾ ਕਿ ਮੈਨੂੰ 4 ਹਫ਼ਤੇ ਦਾ ਟਾਈਮ ਚਾਹੀਦਾ। ਮੇਰੇ ਕੋਲ ਕੁੰਵਰ ਵਿਜੇ ਪ੍ਰਤਾਪ ਆਇਆ ਸੀ, ਡਰੱਗਸ ਦਾ ਮਸਲਾ ਹਮੇਸ਼ਾ ਵਾਸਤੇ ਦੂਰ ਕਰ ਦਾਂਗੇ। ਇਹ ਤੁਹਾਡੇ ਸਾਹਮਣੇ ਸਾਰਿਆਂ ਨੇ ਸੁਣਿਆ। ਤੀਜਾ ਵਾਅਦਾ ਸੀ ਕੇਜਰੀਵਾਲ ਸਾਹਿਬ ਦਾ, ਕਿਉਂਕਿ ਮਾਰਚ ਦੀ 17 ਤਰੀਕ ਨੂੰ ਇਹਨਾਂ ਦੀ ਗਵਰਨਮੈਂਟ ਆ ਰਹੀ ਸੀ, ਇਹਨਾਂ ਕਿਹਾ ਕਿ 1 ਅਪ੍ਰੈਲ ਤੋਂ 2022 ਕੋਈ ਵੀ Punjab ਵਿੱਚ ਕਿਸੇ ਕਿਸਾਨ ਦੀ ਖੁਦਕੁਸ਼ੀ ਹੋਏਗੀ, ਉਹਦੀ ਡਾਇਰੈਕਟ ਰਿਸਪੌਂਸਿਬਿਲਟੀ ਅਰਵਿੰਦ ਕੇਜਰੀਵਾਲ ਦੀ ਹੋਏਗੀ। ਕਿੰਨੀਆਂ ਖੁਦਕੁਸ਼ੀਆਂ ਹੋ ਚੁੱਕੀਆਂ ਜੀ? ਕੇਜਰੀਵਾਲ ਸਾਹਿਬ ਨੇ ਇੱਕ ਜਗ੍ਹਾ ਤੇ ਕੋਈ ਬਿਆਨ ਨਹੀਂ ਦਿੱਤਾ, ਕੋਈ ਇਹਨਾਂ ਦੀ ਪਲਾਨ ਹੈ ਨਹੀਂ ਕਿ ਉਹ ਕਿਸ ਤਰ੍ਹਾਂ ਰੋਕੀਆਂ ਜਾ ਸਕਦੀ ਹੈ, ਕੋਈ ਕਰਜ਼ਾ ਮੁਕਤੀ ਦਾ ਪ੍ਰੋਗਰਾਮ ਇਹਨਾਂ ਦਾ ਹੈ ਨਹੀਂ। ਤੋ ਇਸ ਦੇ ਨਾਲ ਨਾਲ ਔਰਤਾਂ ਦੀ ਮੈਂ ਗੱਲ ਕਰਨਾ ਚਾਹੁੰਦਾ। 2.25 ਸਾਲ, ਅੱਧੀ ਟਰਮ ਗੁਜ਼ਰ ਗਈ, ਆਲਮੋਸਟ ਅੱਧੀ ਟਰਮ। ਆਪਣੀਆਂ ਭੈਣਾਂ ਨਾਲ, ਮਾਤਾਵਾਂ ਨਾਲ, ਬੱਚੀਆਂ ਨਾਲ ਅਸੀਂ ਵਾਅਦਾ ਇਹਨਾਂ ਨੇ ਕੀਤਾ ਕਿ ਅਸੀਂ 1000 ਰੁਪਈਆ ਫੀ ਮਹੀਨਾ, ਤੁਹਾਨੂੰ ਉਹਨੂੰ ਭੱਤਾ ਕਹਿ ਲਓ, ਉਹਨੂੰ ਆਨਰੇਰੀਅਮ ਕਹਿ ਲਓ, ਕਿ ਅਸੀਂ ਔਰਤਾਂ ਨੂੰ ਹਰ ਮਹੀਨੇ, ਸੋ that ਘਰ ਚੋਂ ਕਿਸੇ ਕੋਲੋਂ ਪੈਸੇ ਨਾ ਮੰਗਣੇ ਪੈਣ, ਡਿਗਨਿਟੀ ਔਰਤ ਨੂੰ ਦੇਣ ਵਾਸਤੇ 1000 ਰੁਪਈਆ ਦੇਵਾਂਗੇ। ਨਾਂ ਤੱਕ ਨਹੀਂ ਕਦੀ ਲਿਆ। ਸਾਰੀ ਇਲੈਕਸ਼ਨ ਕੈਂਪੇਨ ਆ ਗਈ। ਜੇ ਹੁਣ ਨਹੀਂ ਦੱਸਦੇ ਕਦੋਂ ਦੇਣਾ ਤਾਂ ਦੱਸਣਗੇ ਕਦੋਂ ਜੀ? ਇਹਦਾ ਸਾਨੂੰ ਦੱਸ ਕੇ ਜਾਣ। ਦੂਜੀ ਗੱਲ ਹੈ, ਸਾਰਿਆਂ ਨਾਲੋਂ ਵੱਧ ਆਮ ਆਦਮੀ ਪਾਰਟੀ ਇਹ ਕਹਿੰਦੀ ਸੀ ਕਿ ਔਰਤਾਂ ਨੂੰ ਰਿਪਰੈਜ਼ੈਂਟੇਸ਼ਨ ਇਹਨਾਂ ਦੀ ਡਿਗਨਿਟੀ ਵਾਸਤੇ, ਹਰ ਕੰਮ ਵਾਸਤੇ ਉਹ ਆਪ ਆਦਮੀ ਪਾਰਟੀ ਕਰਦੀ। ਮੈਂ ਕੇਜਰੀਵਾਲ ਸਾਹਿਬ ਨੂੰ ਕਹੂੰਗਾ ਕਿ Punjab ਜਦੋਂ ਆਏ ਆਣਾ, ਤੁਸੀਂ ਕਿਰਪਾ ਕਰਕੇ ਦੱਸ ਕੇ ਜਾਓ ਕਿ 13 ਵਿੱਚੋਂ ਇੱਕ ਵੀ ਸੀਟ ਤੁਸੀਂ ਕਿਸੇ ਔਰਤ ਨੂੰ ਕਿਉਂ ਨਹੀਂ ਦਿੱਤੀ? ਤੇ ਵੇਖੋ, 13 ਸੀਟਾਂ ਚੋਂ ਇੱਕ ਵੀ ਲੇਡੀ ਕਿਸੇ ਨੂੰ ਇਹਨਾਂ ਨੇ ਕਾਬਲ ਨਹੀਂ ਸਮਝਿਆ, ਜਿਹੜੀ 50% ਆਫ the population, ਕਿ ਅਸੀਂ Punjab ਨੂੰ ਰਿਪਰੈਜ਼ੈਂਟ ਕਰਨ ਵਾਸਤੇ ਕਿਸੇ ਔਰਤ ਨੂੰ ਮੌਕਾ ਦਿੱਤਾ ਜੀ? ਅਸੀਂ ਦੋ ਨੂੰ ਦਿੱਤਾ। ਸੋ ਇਹ ਚੰਦ ਸਵਾਲ ਹੈ, ਸਵਾਲ ਤਾਂ ਬਹੁਤ ਸਾਰੇ ਹੋਰ ਨੇ।